ਹਾਂਜੀ, ਅੱਜ ਦਾ ਪ੍ਰੈਸ ਕਾਨਫਰੰਸ ਦਾ ਤੁਹਾਡਾ ਕੀ ਮੁੱਦਾ?
ਦੇਖੋ, ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਦਾ ਹੈ, ਉਹ ਸਿੰਪਲ ਇਹੀ ਸੀਗਾ ਕਿ ਜੋ ਹਾਲਾਤ Punjab ਦੇ ਵਿੱਚ ਪੈਦਾ ਹੋਏ ਹੋਏ ਨੇ ਤੇ ਮੈਡੀਕਲ ਫੈਸਿਲਿਟੀਜ਼ ਵਗੈਰਾ ਇੱਥੇ ਕੀ ਚੱਲਦੀਆਂ ਨੇ, ਉਹ ਸਾਰੀਆਂ ਅਸੀਂ ਉਸੇ ਗਰਾਊਂਡ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਹੈ। ਇੱਕ ਮੇਰੇ ਕਲਾਇੰਟ ਜਿਹੜੇ ਕਿ ਐਨ ਆਰ I ਨੇ, ਕੈਨੇਡੀਅਨ ਰੈਜ਼ੀਡੈਂਟ ਨੇ, ਉਹ ਉਹਨਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਗਿਆ ਸੀ ਕਿਸੇ ਮਸਲੇ ਦੇ ਵਿੱਚ। ਪਰ ਥਾ ਇਹ ਮੰਡੇ ਦੀ ਗੱਲ ਹੈ ਜੀ, ਮੰਡੇ ਨੂੰ ਦੋ ਵਜੇ ਥਾਣੇ ਦੇ ਵਿੱਚ ਬੁਲਾਇਆ ਗਿਆ।
ਕਦੋਂ ਬੁਲਾਇਆ ਸੀਗਾ, ਕਿਹੜੀ ਡੇਟ?
ਕਿਹੜੇ ਥਾਣੇ 'ਚ ਜੀ?
ਅ, ਸ਼ੰਕਰ ਚੌਂਕੀ ਨਕੋਦਰ ਦੇ ਵਿੱਚ, ਜਿੱਥੇ ਲਵਲੀਨ ਕੁਮਾਰ, ਜੋ ਸਾਨੂੰ ਦੱਸਿਆ ਗਿਆ ਕਿ ਉੱਥੇ ਦਾ ਚੌਂਕੀ ਇੰਚਾਰਜ ਹੈ, ਉਹਦੇ ਵੱਲੋਂ ਪਹਿਲਾਂ ਤਾਂ ਮੇਰੇ ਕਲਾਇੰਟ ਨੂੰ ਅਬਿਊਜ਼ ਕੀਤਾ ਗਿਆ। ਅਬਿਊਜ਼ ਕਰਨ ਤੋਂ ਬਾਅਦ in front of opposite party, ਜਿਹਦੇ ਨਾਲ ਤਕਰੀਬਨ ਤਕਰੀਬਨ ਵੀਹ ਪੱਚੀ ਜਾਣੇ ਸੀ, ਉਹਨਾਂ ਸਾਹਮਣੇ ਜਲੀਲ ਕਰਨ ਦੇ ਲਈ ਢਿੱਡ ਢਿੱਡ ਦੇ ਉੱਤੇ ਡੰਡੇ ਮਾਰੇ ਗਏ, ਥੱਪੜ ਮਾਰੇ ਗਏ, ਹਵਾਲਾਤ ਦੇ ਵਿੱਚ ਥੋੜੇ ਟਾਈਮ ਲਈ ਬੰਦ ਕੀਤਾ ਗਿਆ। ਇਹਨਾਂ ਦੇ ਪੀਐਸਓ ਨੂੰ ਤੇ ਇਹਨਾਂ ਦੇ ਜਿਹੜਾ ਫਰੈਂਡ ਨੇ, ਉਹਨਾਂ ਨੂੰ ਬੁਲਾ ਕੇ ਉੱਥੇ ਉਹਨਾਂ ਨੂੰ ਵੀ ਉੱਥੇ ਕੁੱਟਿਆ ਗਿਆ। ਨਾ ਸਿਰਫ ਕੁੱਟਿਆ ਗਿਆ, ਨੰਗਾ ਕਰਕੇ ਉਹਨਾਂ ਦੇ ਗਲਤ ਜਗ੍ਹਾ ਦੇ ਉੱਤੇ ਵੀ, ਬੈਕ ਦੇ ਉੱਤੇ ਵੀ ਡੰਡੇ ਮਾਰੇ ਗਏ ਔਰ ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਇਹਨਾਂ ਦੇ ਖੁਦ ਉਹਨਾਂ ਤੋਂ ਥੱਪੜ ਮਰਵਾਏ ਗਏ। ਇੱਥੇ ਖਤਮ ਨਹੀਂ ਹੁੰਦਾ। ਜਿਹੜੀ ਸਭ ਤੋਂ ਵੱਡੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨ ਦਾ ਰੀਜ਼ਨ ਸੀ, ਮੈਡੀਕਲ ਫੈਸਿਲਿਟੀ ਸਾਡੇ Punjab ਦੀਆਂ। ਇਹ ਮੈਡੀਕਲ ਕਰਾਉਣ ਜਾਂਦੇ ਨੇ, ਪਹਿਲਾਂ ਲੁਧਿਆਣੇ ਦੇ ਵਿੱਚ ਜਾਂਦੇ ਨੇ ਕਿਉਂਕਿ ਉੱਥੋਂ ਡਰ ਕੇ ਇਹ ਆ ਗਏ ਸੀ, ਜਿਹੜਾ ਕੰਪਰੋਮਾਈਜ਼ ਧੱਕੇ ਨਾਲ ਇਹਨਾਂ ਤੋਂ ਲਿਖਵਾ ਦਿੱਤਾ ਗਿਆ ਪੁਲਿਸ ਵੱਲੋਂ। ਸਿਵਲ ਹਸਪਤਾਲ ਲੁਧਿਆਣੇ ਦੇ ਵਿੱਚ ਮੈਡੀਕਲ ਕਰਾਉਣ ਤੋਂ ਡਿਨਾਈ ਕੀਤਾ ਜਾਂਦਾ, ਇਹਨਾਂ ਨੂੰ ਮੈਡੀਕਲ ਨਹੀਂ ਕੀਤਾ ਜਾਂਦਾ ਨੰਬਰ ਆਫ ਟਾਈਮ ਇਹਨਾਂ ਰਿਕੁਐਸਟ ਕਰਨ ਦੇ ਬਾਅਦ। ਫਿਰ ਇਹਨਾਂ ਦੇ ਵੱਲੋਂ Punjab ਪੁਲਿਸ ਗ੍ਰੀਵੈਂਸ ਪੋਰਟਲ ਦੇ ਵਿੱਚ ਕੰਪਲੇਂਟ ਲਿਖਾ ਕੇ ਫਿਰ ਜਿਹੜੀ ਜੁਰਿਡਿਕਸ਼ਨ ਉਹਨਾਂ ਨੇ ਸਾਨੂੰ ਦੱਸਿਆ, ਨਕੋਦਰ ਜਾਂਦੇ ਨੇ। ਨਕੋਦਰ ਦੇ ਵਿੱਚ ਵੀ ਇਹਨਾਂ ਦਾ ਮੈਡੀਕਲ ਨਹੀਂ ਕੀਤਾ ਜਾਂਦਾ। ਫਿਰ ਇਹਨਾਂ ਨੂੰ ਸ਼ੰਕਰ ਭੇਜਿਆ ਜਾਂਦਾ। ਸ਼ੰਕਰ ਦਾ ਮੈਡੀਕਲ ਜਿਹੜਾ ਹਸਪੀਟਲ ਹੈ, ਉਹ ਬੰਦ ਹੁੰਦਾ, ਉਹਦੇ ਗੇਟ ਬੰਦ ਨੇ, ਉਹਨਾਂ ਤੋਂ ਵੀ ਵਾਪਸ ਆ ਜਾਂਦੇ। ਅਗਲੇ ਦਿਨ ਮੈਡੀਕਲ ਕਰਨ ਵਾਸਤੇ ਜਾਂਦੇ ਨੇ ਤਾਂ ਇਹਨਾਂ ਨੂੰ ਬੋਲਿਆ ਜਾਂਦਾ ਕਿ ਤੁਸੀਂ ਰਾਤ ਨੂੰ ਬੈਲ ਕਿਉਂ ਨਹੀਂ ਮਾਰੀ, ਹੁਣ ਅਸੀਂ ਮੈਡੀਕਲ ਨਹੀਂ ਕਰਨਾ। ਫਿਰ ਉਹਨਾਂ ਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਜਿਹੜਾ ਮੈਡੀਕਲ ਹੈ, ਕਾਨੂੰਨ ਦੇ ਮੁਤਾਬਿਕ ਤੁਸੀਂ ਹੁਣ ਮੈਡੀਕਲ ਵੀ ਕਰੋਗੇ ਤਾਂ ਸੱਟਾਂ ਦੀ ਡਿਟੇਲ ਆ ਜਾਊਗੀ ਵੀ ਇਹ ਚੌਵੀ ਘੰਟੇ ਪੁਰਾਣੀ ਹੈ ਜਾਂ ਪੱਚੀ ਘੰਟੇ ਪੁਰਾਣੀ ਹੈ, ਵੀ ਤੁਸੀਂ ਇਹਨੂੰ ਕਰ ਦਿਓ।
ਅਗਲੇ ਦਿਨ ਫਿਰ ਇਹਨਾਂ ਦੇ ਮੈਡੀਕਲ ਜਦੋਂ ਉਹਨਾਂ ਨੇ ਐਕਸੈਪਟ ਕੀਤਾ ਕਰਨਾ, ਉਹਦੇ ਨਾਲ ਹੋਰ ਵੀ ਲੋਕ ਸੀ ਇਹਨਾਂ ਦੇ?
ਜੀ। ਸਰ, ਇਹਨਾਂ ਦੇ ਨਾਲ ਇਹਨਾਂ ਦਾ ਵੀ ਮੈਡੀਕਲ ਕੀਤਾ ਗਿਆ। ਇਹਨਾਂ ਦੇ ਮੈਡੀਕਲ ਤੋਂ ਇਲਾਵਾ ਇਹਨਾਂ ਦੇ ਨਾਲ ਜਿਹਨਾਂ ਦੇ ਬਾਕੀਆਂ ਨੇ ਕੁੱਟਮਾਰ ਕੀਤੀ ਗਈ ਸੀ, ਉਹਨਾਂ ਦਾ ਮੈਡੀਕਲ ਵੀ ਅਸੀਂ ਨਾਲ ਕਰਵਾਇਆ ਔਰ ਅਸੀਂ ਬੜੀ ਸਪੈਸੀਫਾਈਡ ਕੰਪਲੇਂਟ ਦੇ ਵਿੱਚ ਨੋਟ ਕੀਤਾ ਕਿ ਸਾਨੂੰ ਕਿੱਥੇ ਕਿੱਥੇ ਮਾਰਿਆ ਮਾਰਿਆ ਗਿਆ ਔਰ ਇਹ ਕੰਪਲੇਂਟ ਨੂੰ ਮੈਡੀਕਲ ਦੇ ਨਾਲ ਕਰੈਬੋਰੇਟ ਕੀਤਾ ਜਾ ਸਕਦਾ ਅਗਰ ਉਸ ਮੈਡੀਕਲ ਦੇ ਨਾਲ ਛੇੜਛਾੜ ਨਾ ਕੀਤੀ ਗਈ, ਕਿਉਂਕਿ ਜਦੋਂ ਵੀ ਮੈਡੀਕਲ ਸੁਣਦੇ ਸੀਗੇ ਹਸਪੀਟਲ ਵਾਲੇ ਕਿ ਪੁਲਿਸ ਵਾਲਿਆਂ ਨੇ ਕੁੱਟਿਆ, ਮੈਡੀਕਲ ਹੀ ਨਹੀਂ ਸੀ ਕਰਦੇ। ਹੁਣ ਅਗਰ ਉਸ ਮੈਡੀਕਲ ਐਜ਼ it is ਜਾਂਦਾ ਹੈ, ਕੋਈ ਛੇੜਛਾੜ ਨਹੀਂ ਹੁੰਦੀ, ਤਾਂ ਉਹ ਉਸ ਦੇ ਵਿੱਚ ਕਰੈਬੋਰੇਸ਼ਨ ਕਲੀਅਰ ਕੱਟ ਦੇਖੀ ਜਾ ਸਕਦੀ।
ਸਰ, ਇਹ ਤੁਹਾਡੇ ਕਲਾਇੰਟ ਨੂੰ ਕਿਹੜੇ ਕੇਸ ਦੇ ਵਿੱਚ ਥਾਣੇ 'ਚ ਬੁਲਾਇਆ ਸੀਗਾ?
ਸਰ, ਇਹੀ ਤਾਂ ਅੱਜ ਤੱਕ ਸਾਨੂੰ ਪਤਾ ਨਹੀਂ ਲੱਗ ਸਕਿਆ। ਅੱਜ ਦੋ ਦਿਨ ਹੋ ਗਏ। ਇਹਨਾਂ ਨੂੰ ਸਿਰਫ ਇਹ ਗੱਲ ਫੋਨ ਆਈ ਵੀ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ। ਇਹਨਾਂ ਨੇ ਜਾ ਕੇ ਉੱਥੇ ਇਹੀ ਤਾਂ ਪੁੱਛਿਆ ਪਹਿਲਾਂ ਜਾ ਕੇ, ਜਦੋਂ ਅਬਿਊਜ਼ ਲੈਂਗੁਏਜ ਸ਼ੁਰੂ ਹੋਈ, ਸਰ ਨਹੀਂ ਤੁਸੀਂ ਬੁਲਾਇਆ ਸੀਗਾ ਵੀ ਕੀ ਕੰਪਲੇਂਟ ਹੋਈ? ਦੇਖੋ, ਕੈਨੇਡੀਅਨ ਪਰਸਨਸ ਨੂੰ ਇਹ ਹੁੰਦਾ ਕਿ ਪੁਲਿਸ ਦੋਸਤ ਹੈ, ਇੱਥੇ ਜੰਮੇ ਪਲੇ ਨੇ, ਲੇਕਿਨ ਜਦੋਂ ਉੱਥੇ ਰਹਿਣ ਲੱਗ ਗਏ, ਲੰਬਾ ਸਮਾਂ ਹੋ ਗਿਆ ਉਹਨਾਂ ਲਈ ਕਿ ਉਹ ਮੈਂ ਵੀ ਕੈਨੇਡਾ ਜਾ ਕੇ ਆਇਆ, ਨੰਬਰ ਆਫ ਟਾਈਮ ਦਸ ਤੋਂ ਵੱਧ ਕੰਟਰੀਜ਼ ਮੈਂ ਗਿਆ, ਉੱਥੇ ਪੁਲਿਸ ਨੂੰ ਇਹ ਕਿਸ ਤਰ੍ਹਾਂ ਨਾਲ ਸੁਣਿਆ ਜਾਂਦਾ, ਨਾ ਤੁਹਾਨੂੰ ਪੁਲਿਸ ਮਾਰਦੀ ਹੈ ਨਾ ਕੁਝ ਕਰਦੀ ਹੈ, ਬੜੇ ਪਿਆਰ ਦੇ ਨਾਲ ਗੱਲਾਂ ਆਮ ਬਣ।
ਇਹਨਾਂ ਦੀ ਗਲਤੀ ਸਿਰਫ ਇਹੀ ਹੋ ਗਈ, ਇਹਨਾਂ ਨੇ ਜਾ ਕੇ ਉੱਥੇ ਸਿੰਪਲ ਤਰੀਕੇ ਨਾਲ ਪੁੱਛ ਲਿਆ ਕਿ ਮੇਰੀ ਸਰ ਮੈਨੂੰ ਤੁਸੀਂ ਬੁਲਾਇਆ ਸੀ, ਕੀ ਹੋਇਆ? ਨਾਲ ਹੀ ਅਬਿਊਜ਼ ਕਰਨਾ ਸ਼ੁਰੂ ਕਰਤਾ ਤੇ ਅੱਜ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਸਾਨੂੰ ਉੱਥੇ ਕੰਪਲੇਂਟ ਨੰਬਰ ਦੇ ਅਕੋਰਡਿੰਗ ਕੀਤੀ ਗਈ ਸੀ। ਅਗਰ ਮੈਂ ਤੁਹਾਨੂੰ ਇਹ ਵੀ ਰਿਕੁਐਸਟ ਕਰਦਾ, ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਇਹ ਵੀ ਕਹੂੰਗਾ ਕਿ ਅਗਰ ਸੀਸੀਟੀਵੀ ਫੁਟੇਜ ਤੁਸੀਂ ਲੈ ਸਕੋ ਤਾਂ ਉਸ ਥਾਣੇ ਦੀ ਸੀਸੀਟੀਵੀ ਫੁਟੇਜ, ਜਿਹੜੀ ਕਿ ਰੋਕੀ ਨਹੀਂ ਜਾ ਸਕਦੀ, ਮਾਨਯੋਗ ਅਦਾਲਤ ਦੇ ਹੁਕਮਾਂ ਦੇ ਮੁਤਾਬਿਕ ਉਹ ਸੀਸੀਟੀਵੀ ਫੁਟੇਜ ਉਹਨਾਂ ਨੂੰ ਰੱਖਣੀ ਹੀ ਪੈਣੀ ਹੈ।
ਇਹ ਕਿਹੜੇ ਦਿਨ ਦਾ ਵਾਕਿਆ ਹੈ?
ਸਰ, ਮੰਡੇ ਨੂੰ ਦੋ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵੱਜ ਕੇ ਤੀਹ ਮਿੰਟ ਤੱਕ, ਮੰਡੇ ਦੀ, ਇਸੇ ਮੰਡੇ ਦੀ ਡੇਟ ਕਿਹੜੀ ਬਣਦੀ ਪਰਸੋਂ ਦੀ
ਕਿਹੜੀ ਡੇਟ ਨੂੰ?
ਅਠਾਈ ਬੰਦੀ,
ਤੁਹਾਡੀ?
ਅੱਛਾ,
ਤੇ ਸਰ, ਤੁਹਾਡਾ ਇਸ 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 ਸਾਰੇ ਸੰਬੰਧ 'ਚ ਤੁਹਾਡਾ ਕੀ ਕਹਿਣਾ ਹੈ?
ਕਿਉਂਕਿ ਮੈਂ ਸਰ ਇਹ ਮੇਰਾ ਸਰ ਇਹੀ ਕਹਿਣਾ ਵਾ, ਮੇਰੇ ਨਾਲ ਕੋਰਟ ਕੇਸ ਚੱਲਦੇ ਆ, ਵੱਖਰੇ ਚੱਲਦੇ ਆ।
ਪਹਿਲਾਂ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਆ, ਰਾਈਟ।
ਅੱਛਾ ਜੀ,
ਮੇਰੇ ਸਹੁਰੇ ਆ ਉੱਥੇ, ਮੈਂ ਉੱਥੇ ਪੜਿਆ।
ਤੁਸੀਂ ਕਿੱਥੋਂ ਆਏ ਹੋ?
ਮੈਂ ਭਾਈ ਕੈਨੇਡਾ ਤੋਂ ਆਇਆ, ਐਨ ਆਰ I ਬੰਦਾ, ਫੀਲਡ ਹਾਕੀ ਇੱਥੇ ਖੇਡਦਾ ਰਿਹਾ, ਦੋ ਹਜ਼ਾਰ ਤਿੰਨ 'ਚ ਮੈਂ ਬਾਹਰ ਚਲੇ ਗਿਆ ਸੀ, ਠੀਕ ਆ।
ਅੱਛਾ ਜੀ,
ਮੇਰਾ ਮੇਰਾ ਸਰੀਰ ਦੇ ਵਿੱਚ ਬਹੁਤ ਪੁਰਾਣਾ ਰਿਸ਼ਤਾ ਵਾ, ਰਾਈਟ। ਮੇਰੇ ਕੋਰਟ ਕੇਸ ਚੱਲਦੇ ਆ ਉਹਨਾਂ ਦੇ ਨਾਲ, ਸਹੁਰਿਆਂ ਨਾਲ, ਰਾਈਟ। ਉਹ ਵੱਖਰੇ ਆ, ਦੋ ਕੇਸ ਚੱਲਦੇ ਆ।
ਅੱਜ ਦਾ ਜਿਹੜਾ ਮੇਨ ਮੁੱਦਾ ਤੁਹਾਡਾ ਸਿਰਫ ਤੁਹਾਡੇ ਥਾਣੇ ਬੁਲਾ ਕੇ ਜਿਹੜਾ ਤੁਹਾਡੇ ਤੇ ਕੁੱਟਮਾਰ ਕੀਤੀ, ਉਹਦਾ ਹੀ ਆ ਮੇਨ।
ਮੇਨ ਮੁੱਦਾ ਇਹੀ ਆ, ਹਾਂ, ਮੇਰੇ ਨਾਲ ਉਹ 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 ਕਿਹੜੀ ਕਿਹੜੀ ਚੀਜ਼ ਤੋਂ ਮੇਰੀ ਮਾਫੀ ਮੰਗਾਈ ਆ ਵੀ ਤੂੰ ਆਹ ਚੀਜ਼ ਤੋਂ ਮਾਫੀ ਮੰਗ, ਜਿਹੜਾ ਉਹ ਮੈਨੂੰ ਕਹਿ ਰਿਹਾ ਕਿ ਉਹ ਕੇਸ ਵਾਪਸ ਲੈ, ਆਹ ਕੇਸ ਵਾਪਸ ਲੈ, ਤੂੰ ਜ਼ਮੀਨ ਤੇ ਕੇਸ ਨਹੀਂ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਉਹ ਰਾਈਟ ਤਾਂ ਵਕੀਲ ਦੱਸੂਗਾ ਨਾ ਵੀ ਮੈਂ ਕਰ ਸਕਦਾ ਜਾਂ ਨਹੀਂ ਕਰ ਸਕਦਾ, ਰਾਈਟ? ਠੀਕ ਆ। ਮੈਂ ਤਾਂ ਇਹੀ ਕਹਿਣਾ ਕਿ ਪੁਲਿਸ ਇੰਨਾ ਧੱਕਾ ਕਿਉਂ?
ਕਿਉਂਕਿ ਇੱਕ ਪਾਸੇ ਸਰਕਾਰ ਐਨ ਆਰ ਆਈਆਂ ਨੂੰ ਬਹੁਤ ਸਹੂਲਤ ਦਿੰਦੀ ਹੈ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਨਾਲ ਇੱਦਾਂ ਥਾਣੇ ਬੁਲਾ ਕੇ ਕੁੱਟਮਾਰ ਹੋਈ ਹੈ।
ਮੈਂ ਇਹ ਸੋਚਿਆ, ਮੈਂ ਮੈਂ ਸਿੱਧੀ ਗੱਲ ਭਗਵੰਤ ਮਾਨ ਸੀ ਐਮ ਸਾਹਿਬ ਨੂੰ ਕਹਿਣਾ, ਮੈਂ ਤੇਰੇ ਭਰੋਸੇ ਆ ਗਿਆ ਇੱਥੇ, ਆਮ ਪਾਰਟੀ ਦੇ ਭਰੋਸੇ ਇਹ ਚੀਜ਼ ਕਰ ਲਈ, ਨਹੀਂ ਤਾਂ ਮੈਂ ਐਸ ਪੀ, ਡੀ ਐਸ ਪੀ ਜਿਹੜੇ ਵੀ ਮਰਜ਼ੀ, ਪ੍ਰਗਟ ਸਿੰਘ ਜਿਹਨੂੰ ਵੀ ਮਰਜ਼ੀ, ਜੇ ਮੈਨੂੰ ਪਤਾ ਹੁੰਦਾ ਵੀ ਪਹਿਲੇ ਹਾਲਾਤ ਹੀ ਆ ਇੱਥੇ ਆਮ ਪਾਰਟੀ ਵਾਲੇ, ਤਾਂ ਮੈਂ ਕਿਸੇ ਵੀ ਬੰਦੇ ਤੋਂ ਉਸ ਬੰਦੇ ਨੂੰ ਫੋਨ ਕਰਾ ਕੇ ਜਾਂਦਾ, ਠੀਕ ਆ। ਮੈਂ ਮੈਂ ਉੱਥੇ ਕੁੱਟ ਖਾਣ ਥੋੜਾ ਗਿਆ ਸੀ, ਮੈਂ ਤਾਂ ਇੱਕ ਨਾਰਮਲ ਗਿਆ ਸੀ, ਠੀਕ ਹੈ ਭਾਈ।
ਹੂੰ
ਜੇ ਹਜੇ ਵੀ ਸਿਫਾਰਸ਼ਾਂ ਚੱਲਦੀਆਂ, ਹੁਣ ਹੁਣ ਮੈਂ ਸਿਫਾਰਸ਼ਾਂ ਲਵਾ ਲੂੰਗਾ। ਮੈਂ ਹੁਣ ਜਾਣਾ ਮੰਤਰੀ ਕੋਲੇ ਜਾਣਾ।
ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਥਾਣੇ 'ਚ ਅੱਜ ਵੀ ਉਹੀ ਮਾਹੌਲ ਹੈ।
ਹਾਂ, ਉਹੀ ਮਾਹੌਲ ਆ, ਕੁਛ ਨਹੀਂ ਹੋਇਆ।
ਇਸ ਤੋਂ ਬਾਅਦ ਜਦੋਂ ਤੁਹਾਡੇ ਨਾਲ ਇੱਦਾਂ ਸਾਰਾ ਕੁਝ ਹੋਇਆ, ਇਸ ਤੋਂ ਬਾਅਦ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ, ਕਿਸੇ ਪੁਲਿਸ ਦੇ ਵੱਡੇ ਅਧਿਕਾਰੀ ਨੂੰ?
ਮੈਂ ਭਾਜੀ ਕਿਸੇ ਨੂੰ ਨਹੀਂ ਮਿਲਿਆ, ਮੈਂ ਉੱਥੋਂ ਬਚ ਕੇ ਭੱਜਿਆ। ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਉਹਨਾਂ ਨੇ ਛੱਡਿਆ ਨਹੀਂ ਸੀ। ਮੈਂ ਤੁਹਾਨੂੰ ਪੂਰੀ ਲੋਕੇਸ਼ਨ ਦਿੰਦਾ। ਅਸੀਂ ਸਿੱਧਾ ਗਏ, ਤੁਸੀਂ ਜਾ ਕੇ ਸਾਰੇ ਕਿਤੇ ਕੈਮਰੇ ਲੱਗੇ ਆ। ਸਿੱਧਾ ਮੈਂ ਸਿਵਲ ਹਸਪੀਟਲ ਗਿਆ, ਉੱਥੇ ਮੇਰੇ ਨਾਲ ਕੀ ਹੋਇਆ, ਉੱਥੋਂ ਮੈਂ ਕਿੰਨੇ ਵਜੇ ਨਿਕਲਿਆ, ਸਾਰੀਆਂ ਮੂਵੀਆਂ ਆ ਜਾਣਗੀਆਂ। ਉਦੋਂ ਬਾਅਦ ਇਹਨਾਂ ਕੋਲੇ ਗਿਆ, ਮੁੜ ਕੇ ਰਾਤ ਨੂੰ ਨਕੋਦਰ ਗਿਆ। ਮੈਡੀਕਲ ਦਾ ਜਿਹੜਾ ਕਹਿੰਦਾ ਬਹੁਤ ਵਧੀਆ ਹੋ ਗਿਆ। ਉੱਥੇ ਸਾਡੇ ਸਿਟੀ ਕੈਮਰੇ ਹੋਣੇ ਆ ਕਿ ਆਇਆ, ਜੇ ਸ਼ੰਕਰ ਜੀ ਵੀ ਲੱਗੇ ਹੋਣਗੇ ਵੀ ਸਿਟੀ ਕੈਮਰੇ ਲੱਗੇ। ਅਸੀਂ ਉੱਥੇ ਇੱਕ ਬੰਦਾ ਡੋਰਾਂ ਖੜਕਾ ਰਿਹਾ ਤੇ ਸਵੇਰ ਨੂੰ ਮੈਨੂੰ ਉਹ ਉਹ ਮੈਨੂੰ ਕਹਿ ਰਿਹਾ ਕਿ ਤੂੰ ਬੈਲ ਮਾਰਦਾ।
ਸਾਡੇ ਤਾਂ ਕੋਈ ਉੱਥੇ ਬੈਲ ਨਹੀਂ ਮਾਰਦਾ। ਇੱਕ ਦੂਜੇ ਦਿਨ ਦਿਖਾਇਆ, ਐਡਾ ਕੁ ਬੋਰਡ ਲੱਗਾ ਹੋਇਆ ਸਾਈਡ ਤੇ ਤੇ ਡੋਰ ਦੇ ਉੱਤੇ ਡਾਕਟਰ ਸਾਹਿਬ, ਰਾਈਟ।
ਕੌਣ ਕਹਿੰਦਾ ਬੈਲ ਮਾਰਨਾ?
ਸਰ, ਤੁਹਾਡੀ ਹੁਣ ਅਪੀਲ ਕੀ ਹੈ ਪਰ ਸਰਕਾਰ ਨੂੰ ਔਰ ਪੁਲਿਸ ਨੂੰ ਕੀ ਅਪੀਲ ਹੈ?
ਮੇਰੀ ਅਪੀਲ ਇਹੀ ਆ, ਮੇਰਾ ਜੋ ਵੀ ਮਰਜ਼ੀ ਚੱਲਦਾ, ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਮੈਂ ਤੇਰੇ ਕੋਲੇ ਵੀ ਸਿਫਾਰਿਸ਼ ਲੈ ਕੇ ਆਵਾਂ, ਕਿਸੇ ਬੰਦੇ ਵੱਡੇ ਦੀ ਮਿਲਣ ਤੇਰੇ ਕੋਲੇ ਵੀ ਸਿਫਾਰਿਸ਼ ਲੈ ਕੇ ਆਵਾਂ, ਜਾਂ ਤੂੰ ਮੈਨੂੰ ਇਨਸਾਫ ਦੇਂਗਾ, ਉਹ ਬੰਦੇ ਨੂੰ ਸਜ਼ਾ ਦੇਂਗਾ, ਉਹ ਤੇ ਪਰਚਾ ਹੋਊਗਾ ਜਾਂ ਨਹੀਂ ਹੋਊ, ਜਾਂ ਉਹੀ ਸਟੇਟ ਸੇਮ ਚੱਲੂ। ਮੈਂ ਇਸ ਬੰਦਿਆਂ ਲਈ ਆਪਣੇ ਲਈ ਇਨਸਾਫ ਮੰਗਦਾ ਬਸ।
ਓਕੇ ਜੀ, ਚਲੋ।